ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Australia ਡੇ ਮੌਕੇ ਇੱਕ ਭਾਰਤੀ ਮੁਟਿਆਰ ਨੇ ਵੱਡੀ ਉਪਲਬਧੀ ਹਾਸਲ ਕਰ ਦੇਸ਼ ਦਾ ਮਾਣ ਵਧਾਇਆ। ਦਰਅਸਲ ਭਾਰਤ ਦੀ ਸ਼ਿਵਾਂਗੀ ਪਾਠਕ ਨੇ ਆਸਟ੍ਰੇਲੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕੋਸਿਸਕੋ ਉੱਤੇ ਫਤਿਹ ਹਾਸਲ ਕੀਤੀ ਤੇ ਉੱਥੇ ਤਿਰੰਗਾ ਲਹਿਰਾਇਆ। ਸ਼ਿਵਾਂਗੀ ਨੇ ਕਿਹਾ ਹੈ ਕਿ ਭਾਰਤ ਦੇ ਗਣਤੰਤਰ ਦਿਹਾੜੇ ਨੂੰ ਮਨਾਉਣ ਅਤੇ ਆਪਣੇ ਦੇਸ਼ ਨੂੰ ਵਿਸ਼ਵ ਮੰਚ ਉੱਤੇ ਮਾਣ ਦਿਵਾਉਣ ਦਾ ਇਹ ਮੇਰਾ ਤਰੀਕਾ ਸੀ ਤੇ ਸ਼ਿਵਾਂਗੀ ਨੇ ਅੱਗੇ ਇਹ ਵੀ ਦੱਸਿਆ ਹੈ ਕਿ ਉਸ ਦਾ ਅਗਲਾ ਟੀਚਾ ਇੰਡੋਨੇਸ਼ੀਆ ਦੀ ਸਭ ਤੋਂ ਉੱਚੀ ਚੋਟੀ ਉੱਤੇ ਤਿਰੰਗਾ ਲਹਿਰਾਉਣਾ ਹੈ। ਭਾਰਤ ਅਤੇ ਆਸਟ੍ਰੇਲੀਆ ਦਾ ਕੌਮੀ ਆਸਟ੍ਰੇਲੀਆ ਡੇ ਇੱਕੋ ਤਾਰੀਖ ਯਾਨੀ ਕਿ ਛੱਬੀ ਜਨਵਰੀ ਨੂੰ ਮਨਾਏ ਜਾਂਦੇ ਹਨ। ਦੋਹਾਂ ਮੁਲਕਾਂ ਦੇ ਕੌਮੀ ਦਿਹਾੜੇ ਨੂੰ ਹਰਿਆਣਾ ਦੀ ਧੀ ਸ਼ਿਵਾਂਗੀ ਪਾਠਕ ਨੇ ਹੋਰ ਵੀ ਉਦੋਂ ਖਾਸ ਬਣਾ ਦਿੱਤਾ ਜਦ ਸ਼ਿਵਾਂਗੀ ਨੇ ਆਸਟ੍ਰੇਲੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕੋਸੀਓਸਕੋ ਉੱਤੇ ਤਿਰੰਗਾ ਲਹਿਰਾ ਕੇ ਨਾ ਸਿਰਫ ਪੂਰੇ ਦੇਸ਼ ਦਾ ਮਾਣ ਵਧਾਇਆ, ਸਗੋਂ ਇਸ ਵਾਰ ਦੇ ਛੱਬੀ ਜਨਵਰੀ ਨੂੰ ਭਾਰਤੀਆਂ ਦੇ ਲਈ ਹੋਰ ਵੀ ਯਾਦਗਾਰ ਬਣਾ ਦਿੱਤਾ। ਮਾਊਂਟ ਕੋਸੀਓਸਕੋ ਨੂੰ ਸ਼ਿਵਾਂਗੀ ਨੇ ਫਤਿਹ ਕਰਕੇ ਉਹਨਾਂ ਗਿਣੇ ਚੁਣੇ ਭਾਰਤੀਆਂ 'ਚ ਜਗ੍ਹਾ ਬਣਾ ਲਈ ਹੈ ਜਿਹੜੇ ਇਸ ਨੂੰ ਸਰ ਕਰਨ ਦਾ ਮਾਣ ਹਾਸਲ ਕਰ ਚੁੱਕੇ ਨੇ। ਦਰਅਸਲ ਬੀਤੇ ਦਿਨੀ ਸ਼ਿਵਾਂਗੀ ਪਾਠਕ ਨੇ ਆਪਣੇ ਇੰਸਟਾਗ੍ਰਾਮ ਪੇਜ ਉੱਤੇ ਮਾਊਂਟ ਕਸੀਓਸਕੋ ਉੱਤੇ ਤਿਰੰਗਾ ਲਹਿਰਾਉਂਦੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਅਤੇ ਨਾਲ ਹੀ ਉਸਨੇ ਇੱਕ ਪੋਸਟ ਲਿਖੀ ਅਤੇ ਆਪਣੀ ਪ੍ਰਾਪਤੀ ਦੀ ਮਹੱਤਤਾ ਅਤੇ ਇਸ ਦੇ ਪਿੱਛੇ ਦੀ ਸਖਤ ਮਿਹਨਤ ਬਾਰੇ ਦੱਸਿਆ। ਸ਼ਿਵਾਂਗੀ ਨੇ ਲਿਖਿਆ ਕਿ ਕੱਲ੍ਹ ਜਦੋਂ ਪੂਰਾ ਭਾਰਤ ਦੇਸ਼ ਖੁਸ਼ੀ ਅਤੇ ਮਾਣ ਦੇ ਨਾਲ ਗਣਤੰਤਰ ਦਿਵਸ ਮਨਾ ਰਿਹਾ ਸੀ ਤਾਂ ਮੈਨੂੰ ਇਹ ਸਾਂਝਾ ਕਰਦੇ ਹੋਏ ਬੇਹੱਦ ਖੁਸ਼ੀ ਹੋ ਰਹੀ ਸੀ ਕਿ ਸਵੇਰੇ ਸੱਤ ਵਜੇ ਮੈਂ ਆਸਟ੍ਰੇਲੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕਸੀਸਕੋ ਤੇ ਭਾਰਤੀ ਝੰਡਾ ਲਹਿਰਾਇਆ। ਇਹ ਭਾਰਤ ਦੇ ਗਣਤੰਤਰ ਦਿਵਸ ਨੂੰ ਮਨਾਉਣ ਅਤੇ ਆਪਣੇ ਦੇਸ਼ ਨੂੰ ਵਿਸ਼ਵ ਮੰਚ ਉੱਤੇ ਮਾਣ ਦਿਵਾਉਣ ਦਾ ਮੇਰਾ ਤਰੀਕਾ ਸੀ। ਸ਼ਿਵਾਂਗੀ ਦੀ ਪ੍ਰਾਪਤੀ ਤੋਂ ਬਾਅਦ ਆਸਟ੍ਰੇਲੀਆ ਤੇ ਭਾਰਤ 'ਚ ਉਸ ਦੀ ਪ੍ਰਸ਼ੰਸਾ ਬਹੁਤ ਕੀਤੀ ਜਾ ਰਹੀ ਹੈ। ਇੱਥੇ ਦੱਸਣਯੋਗ ਹੈ ਕਿ ਮਾਊਂਟ ਕਸੀਸਕੋ ਆਸਟ੍ਰੇਲੀਆ ਦੀ ਸਭ ਤੋਂ ਉੱਚੀ ਚੋਟੀ ਹੈ, ਜਿਸ ਦੀ ਉਚਾਈ ਦੋ ਹਜ਼ਾਰ ਦੋ ਸੌ ਅਠਾਈ ਮੀਟਰ ਯਾਨੀ ਕਿ ਸੱਤ ਹਜ਼ਾਰ ਤਿੰਨ ਸੌ ਦਸ ਫੁੱਟ ਹੈ। ਇਹ ਨਿਊ ਸਾਊਥ ਵੇਲਜ਼ ਰਾਜ ਦੇ ਵਿੱਚ ਸਥਿਤ ਹੈ ਅਤੇ ਆਸਟ੍ਰੇਲੀਆ ਐਲਪਸ ਅਤੇ ਕਸੀਸਕੋ ਨੈਸ਼ਨਲ ਪਾਰਕ ਦਾ ਹਿੱਸਾ ਹੈ। ਇਹ ਚੋਟੀ ਆਸਟ੍ਰੇਲੀਆ ਦੇ ਸੱਤ ਮਹਾਦੀਪਾਂ ਦੀਆਂ ਸਭ ਤੋਂ ਉੱਚੀਆਂ ਚੋਟੀਆਂ ਦੇ ਵਿੱਚੋਂ ਇੱਕ ਹੈ, ਜਿਸ ਨੂੰ ਸੱਤ ਸਿਖਰ ਸੰਮੇਲਨ ਪੈਚ ਜਿਸ ਨੂੰ ਸੱਤ ਸਿਖਰ ਸੰਮੇਲਨ ਦੀ ਸੂਚੀ ਵਿੱਚ ਵੀ ਗਿਣਿਆ ਜਾਂਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਸ਼ਿਵਾਂਗੀ ਹੁਣ ਤੱਕ ਸੱਤ ਮਹਾਦੀਪਾਂ ਦੇ ਵਿੱਚੋਂ ਚਾਰ ਦੀਆਂ ਸਭ ਤੋਂ ਉੱਚੀਆਂ ਚੋਟੀਆਂ ਨੂੰ ਫਤਿਹ ਕਰ ਚੁੱਕੀ ਹੈ। ਉਸ ਦਾ ਅਗਲਾ ਟੀਚਾ ਇੰਡੋਨੇਸ਼ੀਆ ਦੀ ਸਭ ਤੋਂ ਉੱਚੀ ਚੋਟੀ ਕਾਸਟਿਨਸ ਪਿਰਾਮਿਡ ਤੇ ਤਿਰੰਗਾ ਲਹਿਰਾਉਣ ਦੀ ਹੈ ਤੇ ਸ਼ਿਵਾਂਗੀ ਪਾਠਕ ਨੂੰ ਸਭ ਤੋਂ ਵੱਧ ਪਛਾਣ ਉਦੋਂ ਮਿਲੀ ਜਦੋਂ ਉਸਨੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਮਾਊਂਟ ਐਵਰੈਸਟ ਉੱਤੇ ਤਿਰੰਗਾ ਲਹਿਰਾਇਆ ਸੀ। ਇਸ ਪ੍ਰਾਪਤੀ ਦੇ ਲਈ ਉਸ ਨੂੰ ਪ੍ਰਧਾਨ ਮੰਤਰੀ ਬਾਲ ਸ਼ਕਤੀ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਸ਼ਿਵਾਂਗੀ ਆਪਣੀ ਸਫਲਤਾ ਦਾ ਸਿਹਰਾ ਆਪਣੇ ਅਧਿਆਪਕਾਂ, ਪਰਿਵਾਰ ਅਤੇ ਸਾਰੇ ਸ਼ੁਭ ਚਿੰਤਕਾਂ ਨੂੰ ਦੇ ਰਹੀ ਹੈ। ਉਹ ਵੈਦਿਕ ਗਲੋਬਲ ਅਤੇ ਆਸਟ੍ਰੇਲੀਆ ਦੀ ਬ੍ਰਾਹਮਣ ਸਭਾ ਦਾ ਵੀ ਧੰਨਵਾਦ ਕਰ ਰਹੀ ਹੈ। Bureau report, channel Punjabi.